ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਹ ਜੋ ਸ਼ਹੀਦੀ ਦਿਨ ਨੇ, ਇਹ ਜੋ ਪੰਦਰਵਾੜਾ ਹੈ, ਬੜਾ ਵੈਰਾਗਮਈ ਮਾਹੌਲ ਹੈ ਪੰਜਾਬ ਦਾ, ਸ਼ਰਧਾਮਈ, ਸ਼ੋਕਮਈ ਮਾਹੌਲ ਹੈ ਪੰਜਾਬ ਦਾ। ਲੇਕਿਨ ਇਸ ਮਾਹੌਲ ਦੇ ਵਿੱਚ ਵੀ ਵੀਰ ਬਾਲ ਦਿਵਸ ਨੂੰ ਲੈ ਕੇ ਸਿਆਸਤ ਗਰਮਾਈ ਹੋਈ ਹੈ ਤੇ ਵਾਹਵਾ ਗਰਮਾਈ ਹੋਈ ਹੈ ਔਰ ਇੱਥੇ ਤੱਕ ਹੈ ਕਿ ਇੱਕ ਡਿਜੀਟਲ ਯੁੱਧ ਵੀ ਚੱਲ ਰਿਹਾ ਹੈ। ਇੱਕ ਪਾਸੇ ਤਾਂ ਬਿਆਨਬਾਜ਼ੀ ਕਰ ਰਹੇ ਨੇ ਵਿਰੋਧੀ ਧਿਰਾਂ, ਖਾਸ ਤੌਰ ਤੇ ਕਾਂਗਰਸ, ਅਕਾਲੀ ਤੇ ਆਮ ਆਦਮੀ ਪਾਰਟੀ ਇਕੱਠੇ ਹੋ ਕੇ ਘੇਰ ਰਹੀਆਂ ਨੇ ਜਿਹੜੀ ਕੇਂਦਰ ਸਰਕਾਰ ਨੂੰ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ, ਮੋਦੀ ਸਰਕਾਰ ਨੂੰ, ਖਾਸ ਤੌਰ ਤੇ ਜਦੋਂ ਦਾ ਇਹ ਪੋਸਟਰ ਇੱਕ ਘੋਣੇ ਮੋਣੇ ਬੱਚੇ ਦਾ ਜਿਹੜਾ ਹੈ ਉਹ ਸਾਹਮਣੇ ਆਇਆ ਹੈ, ਜਿਹਦੇ ਵਿੱਚ ਵੀਰ ਬਾਲ ਦਿਵਸ ਹਿੰਦੀ 'ਚ ਲਿਖਿਆ ਹੋਇਆ ਹੈ ਤੇ ਨਾਲ ਫਿਰ ਉੱਚੀ ਉਡਾਨ ਕੇ ਲੀਏ, ਤੇ ਉਹਦੇ 'ਚ ਕੋਈ ਵੀ ਜਿਹੜੀ ਕਿਸੇ ਵੀ ਤਰੀਕੇ ਨਾਲ ਸਿੱਖ ਪਰੰਪਰਾ ਦੇ ਉਹ ਨੇੜੇ ਨਹੀਂ ਹੈ, ਸਿਰਫ ਵੀਰ ਬਾਲ ਦਿਵਸ ਦੀ ਗੱਲ ਉਹਦੇ 'ਚ ਕੀਤੀ ਹੈ ਜੋ PIB ਨੇ ਪੋਸਟਰ ਜਾਰੀ ਕੀਤਾ ਹੈ। ਖੈਰ, ਜਿਹੜੀ ਗੱਲ ਮੈਂ ਕਹਿ ਰਿਹਾ ਸੀ ਕਿ ਇਹਨਾਂ ਦਿਨਾਂ ਦੇ ਵਿੱਚ ਇੱਕ ਹੋਰ ਲੜਾਈ ਜਿਹੜੀ ਚੱਲ ਰਹੀ ਹੈ, ਡਿਜੀਟਲ ਯੁੱਧ ਚੱਲ ਰਿਹਾ ਹੈ ਇਸੇ ਵਿਵਾਦ ਨੂੰ ਲੈ ਕੇ ਸੋਸ਼ਲ ਮੀਡੀਆ ਤੇ। ਡਿਜੀਟਲ ਯੁੱਧ ਦਾ ਮਤਲਬ ਹੈ ਕਿ ਹੈਸ਼ਟੈਗ ਕੀ ਚੱਲ ਰਹੇ ਨੇ, ਹੈਸ਼ਟੈਗ ਜਿਹੜੇ ਤਾਂ ਹੱਕ 'ਚ ਨੇ ਕਿ ਇਹ ਸਾਹਿਬਜ਼ਾਦੇ ਸ਼ਹੀਦੀ ਦਿਵਸ ਹੋਣਾ ਚਾਹੀਦਾ ਹੈ, ਉਹ ਹੈਸ਼ਟੈਗ ਸਾਹਿਬਜ਼ਾਦੇ ਸ਼ਹੀਦੀ ਦਿਵਸ, ਫਿਰ ਇੱਕ ਹੈਸ਼ਟੈਗ ਨੋ ਵੀਰ ਬਾਲ ਦਿਵਸ, ਫਿਰ ਹੈਸ਼ਟੈਗ ਸਿੱਖ ਆਇਡੈਂਟੀਟੀ। ਇਹਦੇ 'ਚ ਫਿਰ ਆਪਣੇ ਆਪਣੇ ਤਰਕ ਦਿੱਤੇ ਜਾ ਰਹੇ ਨੇ। ਇਕੱਲਾ ਹੀ ਨਹੀਂ ਹੈ ਤੇ ਯੁੱਧ ਤਾਂ ਤਾਂ ਹੀ ਹੁੰਦਾ ਨਾ ਜੇ ਦੂਜਾ ਪੱਖ ਵੀ ਹੋਵੇ। ਦੂਜੇ ਪੱਖ 'ਚ ਸਰਕਾਰੀ ਜਿਹੜਾ ਕੈਂਪੇਨ ਹੈ ਉਹ ਚੱਲ ਰਹੀ ਹੈ, ਉਹਦੇ 'ਚ ਹੈਸ਼ਟੈਗ ਵੀਰ ਬਾਲ ਦਿਵਸ, ਜਿਹਦੇ 'ਚ ਮੋਦੀ ਸਾਹਿਬ ਦੀਆਂ ਵੀਡੀਓ ਵੀ ਪਾਈਆਂ ਜਾ ਰਹੀਆਂ ਨੇ ਜਿੱਥੇ ਉਹ ਬੋਲ ਰਹੇ ਨੇ, ਹੈਸ਼ਟੈਗ ਗੌਰਵ ਗਾਥਾ, ਤੇ ਉੱਥੇ ਆਪਣੇ ਹਿਸਾਬ ਨਾਲ ਸਾਹਿਬਜ਼ਾਦਿਆਂ ਦਾ ਬਲੀਦਾਨ, ਕਿਉਂਕਿ ਹਿੰਦੂ ਧਰਮ ਦੇ ਵਿੱਚ ਬਲੀਦਾਨ ਸ਼ਬਦ ਵਰਤਿਆ ਜਾਂਦਾ ਹੈ, ਜਿਵੇਂ ਅਸੀਂ ਸ਼ਹਾਦਤ ਵਰਤਦੇ ਹਾਂ, ਉਹ ਇਸੇ ਤਰ੍ਹਾਂ ਹੈਸ਼ਟੈਗ ਨਿਆਂ ਭਾਰਤ, ਤੇ ਜਿਹਦੇ 'ਚ ਇਹ ਕਿਹਾ ਜਾ ਰਿਹਾ ਹੈ ਕਿ ਭਾਰਤੀ ਨਾਇਕ ਜਿਹੜੇ ਭਾਰਤੀ ਹੀਰੋ ਨੇ ਉਹਨਾਂ ਨੂੰ ਸਤਿਕਾਰ ਦੇਣ ਦੀ ਗੱਲ ਹੋ ਰਹੀ ਹੈ। ਇਹ ਉਹਦੇ 'ਚ ਯਾਨੀ ਇਸ ਤਰੀਕੇ ਨਾਲ ਡਿਜੀਟਲ ਯੁੱਧ ਵੀ ਇਸ ਨੂੰ ਲੈ ਕੇ ਚੱਲ ਰਿਹਾ ਹੈ, ਜਿਹਨੂੰ ਅਸੀਂ ਕਹਿੰਦੇ ਕਿ ਨਵੀਂ ਪੀੜ੍ਹੀ ਤਾਂ ਇਹਦੇ ਨਾਲ ਜ਼ਿਆਦਾ ਜੁੜੀ ਹੋਈ ਹੈ, ਉਹਨਾਂ 'ਚ ਚੱਲ ਰਿਹਾ। ਫਿਰ ਵੀਡੀਓ ਵਾਇਰਲ ਹੋ ਰਹੇ ਨੇ ਤੇ ਪੋਸਟ ਜਿਹੜੇ ਹੁਣ ਪੋਸਟਰ ਵਾਇਰਲ ਹੋਇਆ ਜਿਹੜਾ, ਉਹ ਵੀ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੈ ਤੇ ਉਸਨੇ ਇਹ ਵਿਵਾਦ ਨੂੰ ਹੋਰ ਵਧਾਤਾ। ਔਰ ਇੱਕ ਪਾਸੇ ਕਾਰਟੂਨ ਜਿਹੜੇ ਨੇ ਉਹ ਆਉਣਾ, ਹਾਲਾਂਕਿ ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਪੇਜ ਤੋਂ ਡਿਲੀਟ ਹੋ ਗਿਆ, ਲੇਕਿਨ ਰਾਜਾ ਵੜਿੰਗ ਨੇ ਉਸ ਨੂੰ ਪੋਸਟ ਕੀਤਾ ਸਕਰੀਨਸ਼ਾਟ ਲੈ ਕੇ। ਇਸੇ ਤਰੀਕੇ ਨਾਲ ਬੀਬਾ ਹਰਸਿਮਰਤ ਕੌਰ ਬਾਦਲ ਨੇ ਉਹ ਪੋਸਟਰ ਜਿਹਦੇ ਚੋਂ ਮੈਂ ਦੱਸਿਆ ਘੋਨੇ ਮੋਨੇ ਦੀ ਤਸਵੀਰ ਹੈ ਬੱਚੇ ਦੀ, ਜਿਹੜਾ ਹੱਥ 'ਚ ਕਾਗਜ਼ ਦਾ ਜਹਾਜ਼ ਲੈ ਕੇ ਉਡਾਉਣ ਦੀ ਗੱਲ ਕਰ ਰਿਹਾ, ਉਹ ਇਸ ਸਾਰੇ ਇਹਨਾਂ ਬਾਰੇ ਵੀ ਚਰਚਾ ਜਿਹੜੀ ਹੈ ਹੋ ਰਹੀ ਹੈ, ਵਾਇਰਲ ਹੋ ਰਹੇ ਨੇ। ਦੂਜੇ ਪਾਸੇ ਬਹੁਤ ਸਾਰੇ ਪੁਰਾਣੇ ਗ੍ਰੰਥਾਂ ਦੇ ਪੰਨੇ ਸ਼ੇਅਰ ਕੀਤੇ ਜਾ ਰਹੇ ਨੇ ਸੋਸ਼ਲ ਮੀਡੀਆ ਤੇ। ਸਾਹਿਬਜ਼ਾਦਿਆਂ ਨੂੰ ਬਾਬਾ ਸੰਬੋਧਿਤ ਕੀਤਾ ਜਾ ਰਿਹਾ ਜਾਂ ਕਿਉਂ ਕਰ ਰਿਹਾ, ਤੁਲਨਾ ਹੋ ਰਹੀ ਹੈ। ਇੱਕ 14 ਨਵੰਬਰ ਵਾਲਾ ਪੰਡਿਤ ਨਹਿਰੂ ਵਾਲਾ ਬਾਲ ਦਿਵਸ, ਦੂਜਾ 26 ਦਸੰਬਰ ਵਾਲਾ ਜਿਹੜਾ ਹੁਣ ਮੋਦੀ ਸਾਹਿਬ ਕਹਿ ਰਹੇ ਨੇ ਬਾਲ ਦਿਵਸ ਹੈ। ਤੋ ਇਸ ਤੇ ਯਾਨੀ ਲਗਾਤਾਰ ਐਨੀਮੇਸ਼ਨ ਤੇ ਜਿਹੜੇ ਵਿਵਾਦ ਚੱਲ ਰਹੇ ਨੇ ਕਿ ਸਿੱਖ ਮਰਿਆਦਾ ਦੇ ਅਨੁਸਾਰ ਜਿਹੜੇ ਸਿੱਖ ਗੁਰੂ ਪਰਿਵਾਰ ਦਾ ਜਿਹੜਾ ਵਰਜਿਤ ਹੈ ਕਿਸੇ ਵੀ ਇਸੇ ਤਰ੍ਹਾਂ ਦਾ ਕਾਰਟੂਨ ਐਨੀਮੇਟਡ ਜਿਹੜੀ ਫਿਲਮ ਬਣਾਉਣਾ ਜਾਂ ਜਿਹੜੇ ਪੋਸਟਰ ਬਣਾਉਣੇ, ਇਸ ਤਰ੍ਹਾਂ ਦੀ ਗੱਲ ਚੱਲ ਰਹੀ ਹੈ। ਤੇ ਹੁਣ ਇਹ ਸਾਰੇ ਹਾਲਾਤ ਦੇ ਵਿੱਚ ਇੱਕ ਪਾਸੇ ਐਸਜੀਪੀਸੀ ਅਕਾਲ ਤਖਤ ਦਾ ਵਿਰੋਧ ਕਿ ਵੀਰ ਬਾਲ ਦਿਵਸ ਨਹੀਂ ਚਾਹੀਦਾ, ਦੂਜੇ ਪਾਸੇ ਡਿਜੀਟਲ ਯੁੱਧ ਜਿਹੜਾ ਚੱਲ ਰਿਹਾ ਹੈ, ਇਹ ਸਾਰੇ ਦੇ ਬਾਵਜੂਦ ਤੇ ਲਗਾਤਾਰ ਜਿਹੜੇ ਸਰਕਾਰੀ ਸਿੱਖ ਨੇ ਪ੍ਰੈਸ ਕਾਨਫਰੰਸ ਕਰ ਰਹੇ ਨੇ, ਉਹ ਦੱਸ ਰਹੇ ਨੇ ਕਿ ਅਸੀਂ ਕੀ ਕੀ ਕਰਨਾ ਹੈ। ਉਹਨਾਂ ਨੇ ਪਿੱਛੇ ਜਿਹੇ ਜਿਹੜੇ ਬਿਕਰਮ ਸਿੰਘ ਚੀਮਾ, ਮਨਜੀਤ ਸਿੰਘ ਰਾਏ ਤੇ ਹੋਰ ਜਿਹੜੇ ਸਰਕਾਰੀ ਸਿੱਖ ਥਾਂ ਥਾਂ ਤੇ ਜਿਹੜੇ ਬੈਠੇ ਨੇ ਹੁਣ ਭਾਰਤੀ ਜਨਤਾ ਪਾਰਟੀ 'ਚ, ਉਹ ਪ੍ਰੈਸ ਕਾਨਫਰੰਸ ਕਰਕੇ ਦੱਸ ਰਹੇ ਨੇ ਕਿ ਅਸੀਂ 26 ਦਸੰਬਰ ਨੂੰ ਕਿਵੇਂ ਇਹ ਦਿਨ ਮਨਾ ਰਹੇ ਹਾਂ। ਤੇ ਦੂਜੇ ਪਾਸੇ ਮੋਦੀ ਸਰਕਾਰ ਤਾਂ ਪ੍ਰਚਾਰ, ਉਹਨਾਂ ਦੇ ਕੋਲ ਤਾਂ ਪ੍ਰਚਾਰੀ ਸਾਧਨ ਬਹੁਤ ਨੇ, ਤੇ ਉਹ ਉਹਨਾਂ ਨੇ ਮਨਾਉਣ ਦਾ ਜਿਹੜਾ ਫੈਸਲਾ ਕੀਤਾ ਹੋਇਆ ਹੈ ਸਾਰੇ ਦੇਸ਼ ਦੇ ਵਿੱਚ, ਉਹਦੇ ਬਾਰੇ ਕਿਵੇਂ ਮਨਾ ਰਹੇ ਨੇ ਇਹ ਵੀ ਦੱਸ ਰਹੇ ਨੇ। ਯਾਨੀ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਿਨ੍ਹਾਂ ਨੂੰ ਉਹਨਾਂ ਨੇ ਵੀਰ ਬਾਲ ਕਹਿ ਕੇ ਸਨਮਾਨ ਦੇਣ ਦੀ ਕੋਸ਼ਿਸ਼ ਕੀਤੀ ਹੈ, ਤੇ ਮਿਨਿਸਟਰੀ ਆਫ ਐਜੂਕੇਸ਼ਨ ਨੇ ਗਾਈਡਲਾਈਨ ਜਾਰੀ ਕਰਤੀਆਂ ਕਿ ਅਸੀਂ ਕਿਵੇਂ ਮਨਾਉਣਾ। ਜਿਹੜੀ ਕੇਂਦਰ ਸਰਕਾਰ ਦੀ ਮਿਨਿਸਟਰੀ ਆਫ ਐਜੂਕੇਸ਼ਨ ਵੱਲੋਂ ਗਾਈਡਲਾਈਨਸ ਆਈਆਂ ਨੇ, ਉਹਦੇ 'ਚ ਉਹਨਾਂ ਨੇ ਦੱਸਤਾ ਕਿ ਮਨਾਉਣਾ ਕਿਵੇਂ ਹੈ। ਇੱਕ ਪਾਸੇ ਤਾਂ ਸਰਕਾਰੀ ਸਿੱਖ ਪ੍ਰੈਸ ਕਾਨਫਰੰਸਾਂ ਕਰ ਰਹੇ ਨੇ, ਦੂਜੇ ਪਾਸੇ ਇਹ ਗਾਈਡਲਾਈਨਸ ਨੇ। ਕੀ ਹੈ? ਉਹ ਕਹਿੰਦੇ ਇਹ ਅਸੀਂ ਇੱਕ ਛੁੱਟੀ ਨਹੀਂ ਰੱਖਣੀ ਇਸ ਦਿਨ, ਇਹ ਛੁੱਟੀ ਤੱਕ ਸੀਮਿਤ ਨਹੀਂ ਕਰਨਾ ਇਸ ਨੂੰ, ਲਰਨਿੰਗ ਐਕਸਪੀਰੀਅੰਸ ਬਣਨਾ ਚਾਹੀਦਾ ਇਹ। ਤੇ ਉਹਦੇ 'ਚ ਉਹਨਾਂ ਨੇ ਨੁਕਤੇ ਦਿੱਤੇ ਨੇ, ਪੁਆਇੰਟ ਦਿੱਤੇ ਨੇ। ਇੱਕ ਤਾਂ ਹੀ ਡਿਜੀਟਲ ਤੇ ਫਿਜ਼ੀਕਲ ਪ੍ਰਦਰਸ਼ਨੀਆਂ, ਐਗਜੀਬਿਸ਼ਨਸ ਲੱਗਣਗੀਆਂ ਉਸ ਦਿਨ। ਡਿਜੀਟਲ ਵੀ ਦਿਖਾਏ ਜਾਣਗੇ, ਫਿਜ਼ੀਕਲ ਵੀ ਲੱਗਣਗੀਆਂ। ਫਿਰ ਇਹਨਾਂ ਨੇ ਕੰਟੈਂਟ ਤਿਆਰ ਕੀਤਾ ਜਿਹੜਾ ਉਹ ਸਕੂਲਾਂ ਨੂੰ ਭੇਜਤਾ ਤੇ ਉਹ ਤੁਸੀਂ ਕਰੋ। ਫਿਰ ਸਕੂਲਾਂ ਨੂੰ ਕਿਹਾ ਕਿ ਲੇਖ ਮੁਕਾਬਲੇ ਕਰੋ, ਕੁਇਜ਼ ਪ੍ਰੋਗਰਾਮ ਹੋਣੇ ਚਾਹੀਦੇ ਨੇ ਤੇ ਸਟੋਰੀ ਟੈਲਿੰਗ। ਤੇ ਫਿਰ ਨਾਲ ਇੱਕ ਪੋਰਟਲ ਜਾਰੀ ਕੀਤਾ, ਮਾਈ ਗਵਰਨਮੈਂਟ ਪੋਰਟਲ, ਜਿਹਦੇ ਵਿੱਚ ਕੁਇਜ਼ ਤੇ ਪਲੈਜ ਹੋਊਗਾ, ਸਹੁੰ ਖਾਣ ਵਾਲੀ ਪਲੈਜ ਲੈਣ ਦੀ ਗੱਲ ਵੀ ਉਹਦੇ 'ਚ ਹੈ। ਜਿਹੜਾ ਇਹ ਸਾਰੇ ਕਰੂਗਾ ਉਹਨੂੰ ਫਿਰ ਡਿਜੀਟਲ ਸਰਟੀਫਿਕੇਟ ਵੀ ਜਾਰੀ ਕੀਤਾ ਜਾਊਗਾ। ਫਿਰ ਇੱਕ ਹੋਰ ਵੀ ਕੀਤਾ, CBSE ਨੇ ਇੱਕ ਸਰਕੂਲਰ ਜਾਰੀ ਕੀਤਾ ਆਪਣੇ ਸਕੂਲਾਂ ਨੂੰ ਔਰ ਉਹਦੇ 'ਚ ਦੱਸਿਆ ਕਿ ਤੁਸੀਂ ਕਿਵੇਂ ਮਨਾਉਣਾ ਹੈ। ਸੋ ਇਹ ਭਾਰਤੀ ਜਨਤਾ ਪਾਰਟੀ ਤੇ ਮੋਦੀ ਸਰਕਾਰ ਤੇ ਸਾਰੇ ਦੇਸ਼ ਦੇ ਵਿੱਚ ਵੀਰ ਬਾਲ ਦਿਵਸ ਮਨਾ ਰਹੀ ਹੈ। ਹੁਣ ਆ ਜਾਓ ਕਿ ਇਹ ਸਾਰਾ ਕੁਝ ਹੋ ਰਿਹਾ ਹੈ, ਚੰਗਾ ਲੱਗਦਾ ਕਿ ਸਾਰੀ ਦੁਨੀਆ ਨੂੰ ਪਤਾ ਲੱਗੂ ਜਿਵੇਂ ਉਹਨਾਂ ਨੇ ਕਿਹਾ, ਲੇਕਿਨ ਵਿਵਾਦ ਤਾਂ ਚੱਲ ਹੀ ਰਿਹਾ। ਹੁਣ ਵਿਵਾਦ ਅਸਲ ਕੀ ਹੈ, ਇਹ ਹੈ ਮੇਨ ਤਾਂ। ਸਭ ਤੋਂ ਵੱਡਾ ਵਿਵਾਦ ਤਾਂ ਬਾਲ ਸ਼ਬਦ ਨੂੰ ਲੈ ਕੇ ਹੈ। ਵੀਰ ਬਾਲ, ਬੱਚੇ, ਬਹਾਦਰ ਬੱਚੇ। ਵੈਸੇ ਵੀਰ ਵੀ ਜਿਹੜਾ ਹੈ ਉਹਦਾ ਭਗਵਾਂ ਨਹੀਂ ਹੈ ਅਸਲ। ਵੀਰ ਸ਼ਬਦ ਜਿਹੜਾ ਹਿੰਦੂਆਂ ਦਾ, ਜਿਹੜਾ ਬਹਾਦਰ ਕੋਈ ਵੀ ਹੈ ਉਹਨੂੰ ਵੀਰ ਕਹਿ ਕੇ ਵਡਿਆਉਂਦੇ ਨੇ। ਮਹਾਵੀਰ ਹਨੂਮਾਨ, ਵੀਰ ਹਕੀਕਤ ਰਾਏ, ਵੀਰ ਸਾਵਰਕਰ, ਜਿਹਨੇ ਹਰ ਇੱਕ ਦੇ ਮੂਹਰੇ ਵੀਰ ਲਾਉਂਦੇ ਨੇ ਉਹ, ਇਹਨਾਂ ਨੂੰ ਵੀ ਉਸੇ ਕੈਟਾਗਰੀ 'ਚ ਰੱਖਣ ਦੀ ਸਾਹਿਬਜ਼ਾਦਿਆਂ ਨੂੰ, ਜਿਨ੍ਹਾਂ ਨੂੰ ਅਸੀਂ ਬਾਬਾ ਜੀ ਕਹਿ ਕੇ ਸਤਿਕਾਰ ਦਿੰਦੇ ਆ, ਉਹਨਾਂ ਦੀ ਹੈ। ਹੁਣ ਸ਼੍ਰੋਮਣੀ ਕਮੇਟੀ ਕੀ ਕਹਿ ਰਹੀ ਹੈ ਕਿ ਇਸ ਬਾਲ ਸ਼ਬਦ ਕਹਿ ਕੇ ਤੁਸੀਂ ਸਾਹਿਬਜ਼ਾਦਿਆਂ ਦੀ ਮਹਾਨ ਸ਼ਹਾਦਤ ਜਿਹੜੀ ਹੈ ਉਹਨੂੰ ਛੋਟਾ ਕਰ ਰਹੇ ਹੋ। ਇਹ ਉਹਨਾਂ ਦਾ ਕਹਿਣਾ ਹੈ। ਉਹਨਾਂ ਦਾ ਸਾਹਿਬਜ਼ਾਦਿਆਂ ਦਾ ਕੱਦ ਘਟਾ ਰਹੇ ਹੋ ਉਹਨਾਂ ਨੂੰ। ਸਿੱਖ ਇਤਿਹਾਸ 'ਚ ਉਹਨਾਂ ਨੂੰ ਬਾਬਾ ਜੀ ਇਸ ਕਰਕੇ ਕਿਹਾ ਦਿੱਤਾ, ਇਸ ਕਰਕੇ ਸਤਿਕਾਰ ਦਿੱਤਾ ਜਾਂਦਾ ਕਿ ਜਦੋਂ ਵਜ਼ੀਰ ਖਾਨ ਦੀ ਕਚਹਿਰੀ 'ਚ ਉਹਨਾਂ ਦੇ ਜਿਹੜੇ ਜਵਾਬ ਸੀ, ਇੱਕ 5 ਸਾਲ ਦਾ, ਦੂਜਾ 7 ਸਾਲ ਦਾ, ਉਹ ਬੱਚਿਆਂ ਦਾ, ਉਹ ਸਾਹਿਬਜ਼ਾਦਿਆਂ ਦਾ ਜਵਾਬ ਜਿਹੜਾ ਹੈ ਉਹ ਬੱਚਿਆਂ ਵਾਲਾ ਜਵਾਬ ਨਹੀਂ ਸੀ, ਉਹ ਤਾਂ ਮਹਾਨ ਯੋਧਿਆਂ ਦਾ ਜਵਾਬ ਸੀ। ਇਸ ਕਰਕੇ ਅਸੀਂ ਉਹਨਾਂ ਨੂੰ ਬਾਬਾ ਜੀ ਕਹਿੰਦੇ ਆ, ਇਸ ਕਰਕੇ ਸਤਿਕਾਰ ਉਹਨਾਂ ਨੂੰ ਦਿੱਤਾ ਤੇ ਤੁਸੀਂ ਇਹ ਜਿਹੜਾ ਹੈ ਉਹਨਾਂ ਨੂੰ, ਉਹਨਾਂ ਦਾ ਕੱਦ ਛੋਟਾ ਕਰ ਰਹੇ ਹੋ। ਇਸੇ ਤਰ੍ਹਾਂ ਦੀ ਗੱਲ ਵੈਸੇ ਅਕਾਲ ਤਖਤ ਸਾਹਿਬ ਨੇ ਵੀ ਇਸੇ ਤਰਕ ਦਿੱਤੇ ਨੇ। ਬਹੁਤ ਸਾਰੇ ਸਿੱਖ ਵਿਦਵਾਨ ਵੀ ਨੇ, ਧਾਰਮਿਕ ਨੇਤਾ ਵੀ ਨੇ, ਜਿਹੜੇ ਇਹ ਕਹਿੰਦੇ ਨੇ ਕਿ ਇਹ ਸਾਹਿਬਜ਼ਾਦੇ ਸ਼ਹਾਦਤ ਦਿਵਸ ਹੋਣਾ ਚਾਹੀਦਾ, ਨਾ ਕਿ ਇਹ ਵੀਰ ਬਾਲ ਦਿਵਸ। ਹੁਣ ਗੱਲ ਤਾਂ ਇੱਕ ਹੋਰ ਵੀ ਉੱਠੀ ਹੈ। ਹੁਣ ਕਹਿੰਦੇ ਵੀ ਜਿਹੜੀ ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ ਜਿਹੜੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਗਏ ਨੇ, ਉਹਨਾਂ ਨੂੰ ਤੁਸੀਂ ਅਲੱਗ ਕਰਕੇ ਕਿਉਂ ਨਹੀਂ, ਉਹਨਾਂ ਨੂੰ ਤਾਂ ਯਾਦ ਕੀਤਾ ਜਾਣਾ ਚਾਹੀਦਾ। ਤੋ ਇਹ ਗੱਲ ਲਗਾਤਾਰ ਹੁਣ ਇਸ ਵਿਵਾਦ ਦੇ ਵਿੱਚ ਉੱਠ ਰਹੀ ਹੈ, ਜਦੋਂ ਕਿ ਸਰਕਾਰ ਪੂਰਾ ਜ਼ੋਰ ਲਾ ਕੇ ਮਨਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਇਹਦੇ ਵਿੱਚ ਇੱਕ ਕੰਟਰੋਵਰਸੀ ਹੋਰ ਵੱਧ ਗਈ ਉਸ ਵੇਲੇ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਸਾਂਸਦਾਂ ਨੂੰ ਕਿਹਾ, ਪੰਜਾਬ ਦੇ ਜਿਹੜੇ ਸਾਂਸਦ ਨੇ ਉਹਨਾਂ ਨੂੰ ਇੱਕ ਪੱਤਰ ਲਿਖ ਕੇ ਕਿਹਾ ਕਿ ਤੁਸੀਂ ਜਿਹੜਾ ਹੈ ਇਹ ਮੁੱਦਾ ਉਠਾਓ ਨਾਮ ਬਦਲਣ ਦਾ, ਇਹਦੀ ਗੱਲ ਕਰੋ। ਤੇ ਕਈਆਂ ਨੇ ਕੀਤੀ ਵੀ, ਸੰਤ ਬਲਬੀਰ ਸਿੰਘ ਸੀਚੇਵਾਲ ਨੇ ਕੀਤੀ, ਬਲਵਿੰਦਰ ਸਿੰਘ ਕੰਗ ਨੇ ਕੀਤੀ, ਗੁਰਜੀਤ ਸਿੰਘ ਔਜਲਾ ਨੇ ਕੀਤੀ। ਇਹ ਹੈ ਉਹਨਾਂ ਦਾ ਇਹ ਤਰਕ ਹੈ ਜਥੇਦਾਰ ਸਾਹਿਬ ਦਾ ਕਿ ਬਾਲ ਸ਼ਬਦ ਦੇ ਨਾਲ ਸਪਿਰਚੁਅਲ ਮੈਚੁਰਿਟੀ ਨਹੀਂ ਦਿਖਾਈ ਦਿੰਦੀ। ਗੱਲ ਉਹਨਾਂ ਦੀ ਠੀਕ ਲੱਗਦੀ ਹੈ। ਦੂਜੀ ਗੱਲ ਕਿ ਜਿਹੜੇ ਸਿੱਖ ਇਤਿਹਾਸ ਹੈ, ਇਹਦੇ ਵਿੱਚ ਜਿਹੜੀ ਸ਼ਬਦਾਵਲੀ ਦਾ ਬਹੁਤ ਮਹੱਤਵ ਹੁੰਦਾ ਹੈ। ਅਸੀਂ ਕਦੇ ਗੁਰੂ ਨੂੰ ਟੀਚਰ ਨਹੀਂ ਕਹਿੰਦੇ, ਅਦਰਵਾਈਜ਼ ਤਾਂ ਟੀਚਰ ਦਾ ਅਰਥ ਤਾਂ ਅਧਿਆਪਕ ਗੁਰੂ ਹੁੰਦਾ ਹੈ। ਅਸੀਂ ਨਾ ਅਧਿਆਪਕ ਕਹਿੰਦੇ ਹਾਂ, ਨਾ ਟੀਚਰ, ਸਾਡੇ ਲਈ ਗੁਰੂ ਹੈ। ਤੋ ਇਸੇ ਕਰਕੇ ਬਾਲ ਕਹਿਣ ਨਾਲ ਸਾਡੀ ਵਿਰਾਸਤ ਕਮਜ਼ੋਰ ਹੁੰਦੀ ਹੈ, ਜਿਹੜੀ ਇੱਕ ਸਾਜ਼ਿਸ਼ ਅਧੀਨ ਕੀਤੀ ਜਾ ਰਹੀ ਹੈ। ਇਹ ਜਿਹੜਾ ਕਹਿਣ ਦੀ ਗੱਲ ਕੀਤੀ, ਜਿਵੇਂ ਮੈਂ ਪਹਿਲਾਂ ਦੱਸਿਆ, 7 ਸਾਲ ਦੇ ਬਾਬਾ ਜ਼ੋਰਾਵਰ ਸਿੰਘ, 5 ਸਾਲ ਦੇ ਬਾਬਾ ਫਤਿਹ ਸਿੰਘ, ਔਰ ਜਿਸ ਤਰੀਕੇ ਨਾਲ ਉਹ ਵਜ਼ੀਰ ਖਾਨ ਦਾ ਮੁਕਾਬਲਾ ਕਰਦੇ ਨੇ, ਜਿਹੜੇ ਜਵਾਬ ਦਿੰਦੇ ਨੇ, ਸੱਚਮੁੱਚ ਹੀ ਉਹ ਜਵਾਬ ਬੱਚਿਆਂ ਵਾਲੇ ਤਾਂ ਹੈ ਨਹੀਂ ਸੀ। ਇਹ ਗੱਲ ਵੈਸੇ ਜਿਹੜੀ ਹੈ ਸਮਝ ਲੈਣੀ ਚਾਹੀਦੀ ਹੈ। ਪਰ ਦੂਜੇ ਪਾਸੇ ਸਰਕਾਰ ਦਾ ਕੀ ਤਰਕ ਹੈ, ਇਹ ਵੀ ਦੇਖ ਲਈਏ। ਸਰਕਾਰ ਇਹ ਕਹਿੰਦੀ ਹੈ ਕਿ ਸਾਹਿਬਜ਼ਾਦੇ ਤੇ ਸ਼ਹਾਦਤ, ਇਹ ਜਿਹੜੇ ਸ਼ਬਦ ਨੇ, ਇਹ ਦੇਸ਼ ਦੇ ਬਹੁਤ ਸਾਰੇ ਹਿੱਸੇ ਐਸੇ ਨੇ ਜਿੱਥੇ ਸਮਝ ਆਉਣੇ ਔਖੇ ਨੇ। ਦੱਖਣੀ ਭਾਰਤੀਆਂ ਨੂੰ ਇਹ ਗੱਲ ਸਮਝ ਨਹੀਂ ਲੱਗਣੀ ਕਿ ਇਹ ਸ਼ਬਦਾਂ ਦਾ ਕੀ ਮਤਲਬ ਹੈ, ਜਦੋਂ ਕਿ ਵੀਰ ਬਾਲ ਜਿਹੜਾ ਸ਼ਬਦ ਹੋਏਗਾ, ਇਹਨੂੰ ਆਸਾਨੀ ਨਾਲ ਸਮਝਿਆ ਜਾ ਸਕਦਾ ਸਾਰੇ ਪਾਸੇ। ਇਹ ਕਹਿ ਰਹੇ ਨੇ ਜਿਹੜੇ ਸਰਕਾਰੀ ਪੱਖ ਹੈ ਉਹਨਾਂ ਦਾ ਇਹ ਹੈ ਕਿ ਇਸ ਕਰਕੇ ਅਸੀਂ ਇਹਨੂੰ ਇੱਕ ਰੋਲ ਮਾਡਲ ਬਣਾਉਣਾ ਚਾਹੁੰਦੇ ਹਾਂ ਤਾਂ ਕਿ ਗੱਲ ਸਾਰਿਆਂ ਕੋਲ ਜਾਵੇ ਤੇ ਬੱਚੇ ਦੇਸ਼ ਦੇ ਜਿਹੜੇ ਹੈ ਉਹ ਇਹਨਾਂ ਤੋਂ ਇੰਸਪਾਇਰ ਹੋਣ। ਅਸੀਂ ਇਹ ਸਾਰੀ ਕਥਾ ਨੂੰ, ਇਹਨਾਂ ਦੀ ਕਹਾਣੀ ਨੂੰ, ਇਹਨਾਂ ਦੀ ਜ਼ਿੰਦਗੀ ਨੂੰ ਅਸੀਂ ਦੇਸ਼ ਦਾ ਹਿੱਸਾ ਬਣਾਉਣਾ ਚਾਹੁੰਦੇ ਹਾਂ, ਮੁੱਖ ਧਾਰਾ ਦੇ ਵਿੱਚ ਇਤਿਹਾਸ ਦਾ ਹਿੱਸਾ ਬਣਾ ਕੇ ਪੇਸ਼ ਕਰਨਾ ਚਾਹੁੰਦੇ ਹਾਂ। ਇਹ ਗੱਲ ਜਿਹੜੀ ਹੈ ਉਹ ਸਰਕਾਰ ਕਹਿ ਰਹੀ ਹੈ। ਹੁਣ ਇਸ ਨੂੰ ਲੈ ਕੇ ਜਿਹੜੀ ਚਾਹੇ SGPC ਜੋ ਕਹਿ ਰਹੀ ਹੈ, ਚਾਹੇ ਕੋਈ ਅਕਾਲ ਤਖਤ ਸਾਹਿਬ ਨੇ ਕਿਹਾ, ਲੇਕਿਨ ਇਹ ਤੇ ਜਿਹੜਾ ਕੋਈ ਪ੍ਰਤੀਕਿਰਿਆ ਹਾਲੇ ਨਹੀਂ ਸਿੱਧੇ ਤੌਰ ਤੇ ਦਿੱਤੀ। ਗੱਲਾਂ ਬਾਤਾਂ ਹੁੰਦੀਆਂ ਨੇ, ਬਹੁਤ ਸਾਰੇ ਸਰਕਾਰੀ ਸਿੱਖ ਵੀ ਨੇ ਜਿਹੜੇ ਸਰਕਾਰ ਦੇ ਨੇੜੇ ਨੇ, ਲੇਕਿਨ ਕੋਈ ਉਸ ਤਰ੍ਹਾਂ ਦੀ ਪ੍ਰਤੀਕਿਰਿਆ ਨਹੀਂ। ਤੇ ਦੂਜੇ ਪਾਸੇ ਇੱਕ ਹੋਰ ਵੀ ਗੱਲ ਕਹੀ ਜਾਂਦੀ ਹੈ ਕਿ ਜਦੋਂ ਕੋਈ ਵੀ ਰਾਸ਼ਟਰੀ ਦਿਵਸ ਘੋਸ਼ਿਤ ਹੋ ਜਾਂਦਾ ਹੈ, ਉਹਦਾ ਐਲਾਨ ਹੋ ਜਾਂਦਾ ਹੈ, ਤਾਂ ਉਹਦੇ ਬਦਲਾਅ ਕਰਨ ਲਈ ਕਾਫੀ ਪ੍ਰਕਿਰਿਆ ਜਟਿਲ ਹੁੰਦੀ ਹੈ। ਖੈਰ, ਲੱਗਦਾ ਨਹੀਂ ਕਿ ਇਹ ਉਸ ਤਰ੍ਹਾਂ ਦੀ ਗੱਲ ਹੋਊਗੀ, ਪਰ ਹੁਣ ਇੱਕ ਹੋਰ ਗੱਲ ਕਰਨੀ ਬਹੁਤ ਜ਼ਰੂਰੀ ਹੈ ਕਿ SGPC ਤਾਂ ਕਹਿ ਰਹੀ ਹੈ ਇਹਦੇ 'ਚ ਬਦਲਾਅ ਕਰੋ, ਇਹ ਸਾਡੇ ਤੇ ਇੱਕ ਖਾਸ ਕਿਸਮ ਦੀ ਸਾਜ਼ਿਸ਼ ਅਧੀਨ ਗੁੰਮਰਾਹਕੁੰਨ ਜਿਹੜਾ ਪ੍ਰਚਾਰ ਕਰਕੇ ਸਾਨੂੰ ਕਮਜ਼ੋਰ ਕੀਤਾ ਜਾ ਰਿਹਾ ਹੈ। ਜਿਹੜੀ ਗੱਲ ਮੈਂ ਕਹੀ ਸੀ, ਉਹ ਪੋਸਟਰ ਜਿਹੜਾ ਘੁੰਨ ਮੁੰਨ ਬੱਚੇ ਦਾ, ਉਹਦੇ 'ਚ ਜਿਹੜਾ ਬੀਬਾ ਹਰਸਿਮਰਤ ਨੇ ਵੀ ਇਸ ਤਰ੍ਹਾਂ ਦੀ ਗੱਲ ਲਿਖੀ ਸੀ। ਲੇਕਿਨ ਦੂਜੇ ਪਾਸੇ ਇੱਕ ਪੱਖ ਹੋਰ ਵੀ ਹੈ ਦਿੱਲੀ ਦਾ, DSGMC, Delhi Sikh Gurdwara management committee, ਉਹ ਕੀ ਕਹਿੰਦੀ ਹੈ? ਉਹਦਾ ਸਟੈਂਡ ਵੱਖਰਾ ਹੈ ਜਿਹੜਾ SGPC ਤੋਂ। ਜਿਹੜੇ ਹਰਮੀਤ ਸਿੰਘ ਕਾਲਕਾ ਨੇ, ਉਹਨਾਂ ਦਾ ਰੁਖ ਨਰਮ ਹੈ, ਉਹ ਸਰਕਾਰ ਦੇ ਪ੍ਰਤੀ ਨਰਮ ਰੁਖ ਰੱਖਦੇ ਨੇ ਔਰ ਉਹ ਕੇਂਦਰ ਦੀ ਪ੍ਰਸ਼ੰਸਾ ਕਰ ਰਹੇ ਨੇ ਕਿ ਦੇਖੋ ਕਿੱਡੇ ਵੱਡੇ ਪੱਧਰ ਤੇ ਸਾਹਿਬਜ਼ਾਦਿਆਂ ਦਾ ਜਿਹੜਾ ਹੈ ਇਹ ਦਿਨ ਮਨਾਇਆ ਜਾ ਰਿਹਾ ਹੈ। ਪਰ ਦੂਜੇ ਪਾਸੇ ਵਿਵਾਦ ਤੋਂ ਬਚਣ ਦੀ ਕੋਸ਼ਿਸ਼ ਵੀ ਹੈ। ਅਸਲ ਦੇ ਵਿੱਚ ਭਾਵੇਂ ਹਰਜਿੰਦਰ ਸਿੰਘ ਧਾਮੀ ਇਹਨੂੰ ਜੀ ਹਜ਼ੂਰੀ ਕਹਿ ਰਹੇ ਨੇ, ਗੱਲ ਇਹ ਨਹੀਂ ਹੈ। ਗੱਲ ਤਾਂ ਇੱਕ ਹੋਰ ਜਿਹੜੀ ਵੱਡੀ ਉਹਨਾਂ ਦੇ ਸਾਹਮਣੇ, ਸਿੱਖ ਸੰਗਤ ਦੇ ਸਾਹਮਣੇ ਵੀ, ਦਿੱਲੀ ਦੀ ਸਿੱਖ ਸੰਗਤ ਦੇ ਸਾਹਮਣੇ ਵਿਸ਼ੇਸ਼ ਤੌਰ ਤੇ, ਕਿਉਂਕਿ ਜਿਵੇਂ ਦਿੱਲੀ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਸ਼ਤਾਬਦੀ ਸਮਾਗਮ ਲਾਲ ਕਿਲੇ ਤੇ ਜਾਂ ਵੱਖ-ਵੱਖ ਗੁਰੂ ਘਰਾਂ 'ਚ ਮਨਾਇਆ, ਉਹਦੇ 'ਚ ਦਿੱਲੀ ਕਮੇਟੀ ਤੇ ਦਿੱਲੀ ਸਰਕਾਰ ਇਕੱਠੇ ਹੋ ਕੇ ਚੱਲੇ ਨੇ। ਮਨਜਿੰਦਰ ਸਿੰਘ ਸਿਰਸਾ ਨੇ ਵਿਸ਼ੇਸ਼ ਤੌਰ ਤੇ ਜਿਹੜਾ ਹੈ ਸਵਾਗਤ ਕੀਤਾ, ਸਨਮਾਨ ਕੀਤਾ ਹੈ ਦਿੱਲੀ ਦੀ ਮੁੱਖ ਮੰਤਰੀ ਦਾ, ਰੇਖਾ ਗੁਪਤਾ ਦਾ, ਕਿ ਤੁਸੀਂ ਸਾਡੇ ਨਾਲ। ਉਹ ਤਾਂ ਰੇਖਾ ਗੁਪਤਾ ਨੂੰ ਲੈ ਕੇ ਹਰਿਮੰਦਰ ਸਾਹਿਬ ਵੀ ਪਹੁੰਚੇ ਸੀ। ਸੋ ਉੱਥੇ ਬਿਲਕੁਲ ਜਿਹੜਾ ਮਨਜਿੰਦਰ ਸਿੰਘ ਸਿਰਸਾ ਤੇ ਹਰਮੀਤ ਸਿੰਘ ਕਾਲਕਾ, ਜਗਦੀਪ ਸਿੰਘ ਕਾਹਲੋਂ ਸਾਹਿਬ ਇੱਕ ਨੇ, ਉਹ ਸਰਕਾਰ ਨਾਲ ਚੱਲ ਰਹੇ ਨੇ। ਹੁਣ ਮਸਲਾ ਕਿੱਥੇ ਵੱਡਾ ਖੜ੍ਹਾ ਹੋ ਗਿਆ? ਵੱਡਾ ਖੜ੍ਹਾ ਇਹ ਹੋ ਗਿਆ ਕਿ ਅਕਾਲ ਤਖਤ ਸਾਹਿਬ ਨੇ ਇਹ ਕਹਿਤਾ ਕਿ ਜੇ ਸਰਕਾਰ ਵੀਰ ਬਾਲ ਦਿਵਸ ਦੇ ਨਾਂ ਤੇ ਮਨਾਉਂਦੀ ਹੈ, ਉੱਥੇ ਸਿੱਖ ਨਾ ਜਾਣ, ਬਲਕਿ ਉਹਨਾਂ ਨੇ ਇਹ ਆਦੇਸ਼ ਦਿੱਤਾ ਕਿ ਸਿੱਖ ਗੁਰਦੁਆਰਿਆਂ 'ਚ ਜਾਣ, ਉੱਥੇ ਜਾ ਕੇ ਕੀਰਤਨ, ਉੱਥੇ ਜਾ ਕੇ ਸਾਹਿਬਜ਼ਾਦਾ ਸ਼ਹੀਦੀ ਦਿਵਸ ਦੇ ਨਾਂ ਤੇ ਇਹਨਾਂ ਨੂੰ ਯਾਦ ਕਰਨ, ਉਹ ਮਨਾਉਣ। ਹੁਣ ਇਹ ਇੱਕ ਵੱਡੀ ਚੁਣੌਤੀ ਹੈ ਦਿੱਲੀ ਕਮੇਟੀ ਦੇ ਲਈ ਕਿ ਉਹ ਕੀ ਕਰਨ। ਤੇ ਸਿੱਖ ਸੰਗਤ ਦੀ ਵੀ ਦੁਬਿਧਾ ਜਿਹੜੀ ਹੈ ਇੱਥੋਂ ਨਜ਼ਰ ਆਉਂਦੀ ਹੈ ਕਿ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣ ਜਾਂ ਕਿ ਉਹ ਦਿੱਲੀ ਸਰਕਾਰ ਜਿਹੜੀ ਹੈ, ਦਿੱਲੀ ਕਮੇਟੀ ਦਿੱਲੀ ਸਰਕਾਰ ਜਾਂ ਮੋਦੀ ਸਰਕਾਰ ਨਾਲ ਚੱਲੇ, ਇਹ ਉਹਨਾਂ ਦੀ ਦੁਬਿਧਾ ਖੜ੍ਹੀ ਕਰਤੀ। ਲੇਕਿਨ ਇਹ ਕੰਟਰੋਵਰਸੀ ਆਪਣੇ ਆਪ 'ਚ ਬਹੁਤ ਵੱਡੀ ਹੈ ਔਰ ਇਹਦੇ ਵਿੱਚ ਇਹ ਜਿਹੜਾ ਤਰਕ ਦਿੱਤਾ ਹੈ ਸ਼ਹੀਦੀ ਸਾਹਿਬਜ਼ਾਦਾ, ਜਿਹੜਾ ਸਮਝਾਉਣਾ ਜਿਹੜਾ ਬਹੁਤ ਔਖਾ ਹੋਏਗਾ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਸਰਕਾਰ ਵੱਲੋਂ। ਇਹਦਾ ਕੋਈ ਇਲਾਜ ਵੈਸੇ ਲੱਭਿਆ ਜਾ ਸਕਦਾ ਹੈ, ਕੋਈ ਇੰਗਲਿਸ਼ ਦਾ ਕੋਈ ਇਸ ਤਰ੍ਹਾਂ ਦਾ ਲਫ਼ਜ਼ ਵੀ ਲੱਭਿਆ ਜਾ ਸਕਦਾ ਹੈ, ਲੇਕਿਨ ਇਹ ਇਸ ਬਹਾਨੇ ਜੋ ਪੋਸਟਰ ਆਇਆ ਹੈ, ਉਹ ਤੋਂ ਸੱਚਮੁੱਚ ਹੀ ਇਹ ਜਿਹੜੀ ਹੈ ਉਹ ਸਿੱਖ ਪਰੰਪਰਾ ਨਾਲ ਬਿਲਕੁਲ ਹੀ ਮੇਲ ਨਹੀਂ ਖਾਂਦਾ। ਉਹ ਤੋਂ ਜਿਹੜੀਆਂ ਗੱਲਾਂ SGPC ਦੇ ਧਾਮੀ ਸਾਹਿਬ ਕਹਿ ਰਹੇ ਨੇ, ਜਥੇਦਾਰ ਗੜਗੱਜ ਕਹਿ ਰਹੇ ਨੇ, ਉਹਨਾਂ 'ਚ ਥੋੜ੍ਹੀ ਜਿਹੀ ਇਸ ਗੱਲੋਂ ਦਮ ਨਜ਼ਰ ਆਉਂਦਾ ਹੈ ਕਿ ਇਹ ਵੀਰ ਬਾਲ ਦਿਵਸ ਕਿਤੇ ਸਿਰਫ ਇਸ ਕਰਕੇ ਤਾਂ ਨਹੀਂ ਕੋਈ ਸਿਆਸਤ ਦਾ ਹਿੱਸਾ, ਕਿਉਂਕਿ ਮੋਦੀ ਸਰਕਾਰ ਲਗਾਤਾਰ ਨਾਮ ਬਦਲ ਰਹੀ ਹੈ। ਹੁਣ ਦੇਖੋ, ਮਹਾਤਮਾ ਗਾਂਧੀ ਦਾ ਨਾਮ ਖਤਮ ਕਰਕੇ ਜਿਹੜਾ ਹੈ ਨਰੇਗਾ ਦਾ ਜੀ ਰਾਮ ਜੀ ਕਰਤਾ, ਤੇ ਬਿਲਕੁਲ ਉਸੇ ਤਰੀਕੇ ਨਾਲ ਕਿਤੇ ਇਹ ਤਾਂ ਨਹੀਂ ਕਿ ਜਿਹੜਾ ਬਾਲ ਦਿਵਸ ਮਨਾਇਆ ਜਾਂਦਾ ਸੀ ਪੰਡਿਤ ਨਹਿਰੂ ਦਾ 14 ਨਵੰਬਰ ਨੂੰ, ਚਲੋ ਉਹਨੂੰ ਖਤਮ ਕਰੀਏ, ਇਸ ਬਹਾਨੇ ਆਪਾਂ ਬਾਲ ਦਿਵਸ ਇਹ ਮਨਾਈਏ। ਇਹ ਜਿਹੜਾ ਪੋਸਟਰ ਹੈ, ਇਹ ਸੱਚਮੁੱਚ ਹੀ ਨਿੰਦਣਯੋਗ ਹੈ, ਜਿਹਦੇ 'ਚ ਕੋਈ ਵੀ ਸਾਹਿਬਜ਼ਾਦਾ ਦੀ ਕਿਸੇ ਵੀ ਕਿਸਮ ਦੀ ਜਿਹੜੀ ਸਿੱਖ ਦਿੱਖ ਨਜ਼ਰ ਨਹੀਂ ਆਉਂਦੀ। ਇਹ ਸਾਰੇ ਹਾਲਾਤ ਦੇ ਵਿੱਚ ਜਿਵੇਂ ਮੈਂ ਸ਼ੁਰੂ 'ਚ ਕਿਹਾ ਸੀ ਕਿ ਇਹ ਦਿਨ ਬੜੇ ਬੈਰਾਗਮਈ ਨੇ, ਸ਼ੋਕਮਈ ਨੇ, ਤੇ ਇਹਨਾਂ ਦਿਨਾਂ 'ਚ ਅਸੀਂ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੋਈਏ, ਯਾਦ ਕਰੀਏ, ਸ਼ਰਧਾ ਦੇ ਫੁੱਲ ਭੇਟ ਕਰੀਏ। ਸਰਕਾਰ ਕੀ ਕਰਦੀ ਹੈ, ਇਹ ਤੇ ਸੁਚੇਤ ਰਹਿਣਾ ਬਹੁਤ ਜ਼ਰੂਰੀ ਹੈ। ਤੁਹਾਡਾ ਬਹੁਤ